ਜੱਟ ਐਂਡ ਜੂਲੀਅਟ 1, 2 ਇੰਨੀ ਸੁਪਰ ਡੂਪਰ ਹਿੱਟ ਫਿਲਮ ਗਈ ਸੀ, ਤਾਂ ਜੱਟ ਐਂਡ ਜੂਲੀਅਟ 3 ਦਾ ਵੀ ਤੁਸੀਂ ਹਿੱਸਾ ਬਣੇ ਹੋ, ਕਿਵੇਂ ਦਾ ਲੱਗ ਰਿਹਾ?
ਸੀਰੀਜ਼ ਬਣਦੀ ਹੈ 1, 2, 3। ਹੁਣ ਇਸ ਤਰ੍ਹਾਂ ਦਾ ਟ੍ਰੈਂਡ ਵੀ ਚੱਲ ਰਿਹਾ ਹੈ, ਨਿੱਕਾ ਜ਼ੈਲਦਾਰ 1, 2, ਇਸ ਤਰ੍ਹਾਂ ਬਣ ਰਹੀਆਂ ਹੈ।
ਦਿਲਜੀਤ ਦੋਸਾਂਝ ਤੇ ਨੀਰੂ ਮੈਮ ਤਾਂ ਕਾਫੀ ਵਧੀਆ ਹੈਗੇ ਹੀ ਨੇ ਇਸ ਫੀਲਡ ਦੇ ਵਿੱਚ, ਪਰ ਜੈਸਮਿਨ ਜੋ ਕਿ ਬਿਲਕੁਲ ਨਵੀਂ ਸੀਗੀ ਇਸ ਫੀਲਡ ਦੇ ਵਿੱਚ, ਉਸ ਦੇ ਨਾਲ ਕੰਮ ਕਰਕੇ ਕਿਹੋ ਜਿਹਾ ਲੱਗਿਆ ਤੁਹਾਨੂੰ?
ਉਹਨਾਂ ਨਾਲ ਮੈਂ ਪਹਿਲਾਂ ਕੀਤੀ ਸੀਗੀ ਉਹ ਗੱਡੀ ਜਾਂਦੀ ਹੈ ਛਲਾਂਗਾ ਮਾਰਦੀ। ਦੇਖੋ ਕੀ ਹੈ ਕਿ ਕੋਈ ਵੀ ਨਵਾਂ ਆਰਟਿਸਟ ਜਿਹੜਾ ਸਾਡੀ ਇੰਡਸਟਰੀ 'ਚ ਆਉਂਦਾ, ਚਾਹੇ ਉਹ ਹੀਰੋ ਜਾਂ ਹੀਰੋਇਨ ਹੈ ਜਾਂ ਕੋਈ ਹੋਰ ਕਰੈਕਟਰ ਐਕਟਰ ਹੈ, ਆਪਾਂ ਉਹਨੂੰ ਬਹੁਤ welcome ਕਰਦੇ ਹਾਂ।
ਸਤਿ ਸ਼੍ਰੀ ਅਕਾਲ, ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਤਾਂ ਜੱਟ ਐਂਡ ਜੂਲੀਅਟ 3 ਜਲਦੀ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਵਾਲੀ ਹੈ 27 ਜੂਨ ਨੂੰ। ਤਾਂ ਇਸ ਸਮੇਂ ਸਾਡੇ ਨਾਲ ਮੌਜੂਦ ਨੇ BN Sharma ji, ਜਿਨ੍ਹਾਂ ਨੇ ਬਹੁਤ ਹੀ ਸੋਹਣਾ ਕਿਰਦਾਰ ਜਿਹੜਾ ਕਿ ਇਸ ਮੂਵੀ ਦੇ ਵਿੱਚ ਨਿਭਾਇਆ। ਤਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਕਿਵੇਂ ਦਾ ਇਹਨਾਂ ਨੂੰ ਇਸ ਮੂਵੀ ਦੇ ਵਿੱਚ ਕੰਮ ਕਰਕੇ ਲੱਗਿਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਬਹੁਤ ਕਿਰਪਾ ਹੈ ਜੀ। ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੁਰੂ ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ।
ਤਾਂ ਸਰ, ਜੱਟ ਐਂਡ ਜੂਲੀਅਟ 3, ਜੱਟ ਐਂਡ ਜੂਲੀਅਟ 1, 2 ਇੰਨੀ ਸੁਪਰ ਡੂਪਰ ਹਿੱਟ ਫਿਲਮ ਗਈ ਸੀ, ਤਾਂ ਜੱਟ ਐਂਡ ਜੂਲੀਅਟ 3 ਦਾ ਵੀ ਤੁਸੀਂ ਹਿੱਸਾ ਬਣੇ ਹੋ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਹੈ। ਦੇਖੋ ਕੀ ਹੈ ਕਿ ਜੇ ਇਸ ਤਰ੍ਹਾਂ ਸੀਰੀਜ਼ ਬਣਦੀ ਹੈ 1, 2, 3, ਹੁਣ ਇਸ ਤਰ੍ਹਾਂ ਦਾ ਟ੍ਰੈਂਡ ਵੀ ਚੱਲ ਰਿਹਾ ਹੈ, ਅਰਦਾਸ 1, ਅਰਦਾਸ 2, ਅਰਦਾਸ 3, ਇੱਦਾਂ ਹੀ ਨਿੱਕਾ ਜ਼ੈਲਦਾਰ 1, 2, ਇਸ ਤਰ੍ਹਾਂ ਬਣ ਰਹੀਆਂ ਹੈ। ਸੌਂਕਣ ਸੌਂਕਣ ਤੇ ਮੰਜੇ ਬਿਸਤਰੇ 1, ਮੰਜੇ ਬਿਸਤਰੇ 2, 3, ਇੱਦਾਂ ਹੀ ਉਹ ਕੈਰੀ ਔਨ ਜੱਟਾ 1, 2, 3। ਇਹ ਸਾਰੀ ਚੀਜ਼ਾਂ ਇਹ ਪ੍ਰੂਵ ਕਰਦੀਆਂ ਹੈ ਕਿ ਸਾਡੀ ਜਿਹੜੀ Punjabi Industry ਹੈ ਉਹ ਕਾਫੀ ਤਰੱਕੀ ਕਰ ਰਹੀ ਹੈ ਔਰ ਜਿਹੜੇ ਦਰਸ਼ਕ ਹੈ ਉਹ ਪੰਜਾਬੀ ਫਿਲਮਾਂ ਨਾਲ ਜੁੜ ਰਹੇ ਹੈ। ਤੇ ਆਪਾਂ ਨੂੰ ਚਾਹੀਦਾ ਹੈ ਕਿ ਇਹ ਜਿਹੜੇ ਦਰਸ਼ਕਾਂ ਦਾ ਸਾਡੇ ਨਾਲ ਪਿਆਰ ਵੱਧ ਰਿਹਾ ਹੈ, ਇਹਨੂੰ ਬਣਾ ਰੱਖੀਏ, ਵਧੀਆ ਤੋਂ ਵਧੀਆ ਕੰਟੈਂਟ ਇਹਨਾਂ ਦੇ ਸਾਹਮਣੇ ਲਿਆਈਏ। ਵਧੀਆ ਹਰੇਕ ਬੰਦਾ ਜਿਹੜੇ ਸਾਡਾ ਪਰਫਾਰਮਰ ਹੈ, ਐਕਟਰਸ ਹੈ, ਉਹ ਆਪਣੇ ਆਪਣੇ ਕਿਰਦਾਰ ਨੂੰ ਅੱਛੇ ਢੰਗ ਨਾਲ ਕਰੇ, ਜਿਹਦੇ ਨਾਲ ਸਾਡਾ ਦਰਸ਼ਕਾਂ ਨਾਲ ਇਸੇ ਤਰ੍ਹਾਂ ਸਾਂਝ ਬਣੀ ਰਹੇ, ਪਿਆਰ ਬਣਿਆ ਰਹੇ।
ਸਰ, ਦਿਲਜੀਤ ਦੋਸਾਂਝ ਤੇ ਨੀਰੂ ਮੈਮ ਤਾਂ ਕਾਫੀ ਵਧੀਆ ਹੈਗੇ ਹੀ ਨੇ ਇਸ ਫੀਲਡ ਦੇ ਵਿੱਚ, ਪਰ ਜੈਸਮਿਨ ਜੋ ਕਿ ਬਿਲਕੁਲ ਨਵੀਂ ਸੀਗੀ ਇਸ ਫੀਲਡ ਦੇ ਵਿੱਚ, ਉਸ ਦੇ ਨਾਲ ਕੰਮ ਕਰਕੇ ਕਿਹੋ ਜਿਹਾ ਲੱਗਿਆ ਤੁਹਾਨੂੰ? ਕੀ
ਉਹਨਾਂ ਨਾਲ ਮੈਂ ਪਹਿਲਾਂ ਕੀਤੀ ਸੀਗੀ ਉਹ ਗੱਡੀ ਜਾਂਦੀ ਹੈ ਛਲਾਂਗਾ ਮਾਰਦੀ। ਦੇਖੋ ਕੀ ਹੈ ਕਿ ਕੋਈ ਵੀ ਨਵਾਂ ਆਰਟਿਸਟ ਜਿਹੜਾ ਸਾਡੀ ਇੰਡਸਟਰੀ 'ਚ ਆਉਂਦਾ, ਚਾਹੇ ਉਹ ਹੀਰੋ ਜਾਂ ਹੀਰੋਇਨ ਹੈ ਜਾਂ ਕੋਈ ਹੋਰ ਕਰੈਕਟਰ ਐਕਟਰ ਹੈ, ਆਪਾਂ ਉਹਨੂੰ ਬਹੁਤ welcome ਕਰਦੇ ਹਾਂ, ਕਿਉਂਕਿ ਜਿਉਂ-ਜਿਉਂ ਐਕਸਪੈਂਡ ਹੋ ਰਹੀ ਹੈ ਸਾਡੀ ਇੰਡਸਟਰੀ, ਨਵੇਂ ਕਲਾਕਾਰਾਂ ਦੀ ਲੋੜ ਹੈ। ਹਾਂਜੀ।
ਤਾਂ ਤੁਸੀਂ ਤਾਂ ਸਰ ਦਿਲਜੀਤ ਦੋਸਾਂਝ ਦੇ ਇੰਨਾ ਕੋਲ ਰਹਿ ਕੇ, ਹੈ ਨਾ, ਕੰਮ ਕੀਤਾ, ਤਾਂ ਬਹੁਤ ਵੱਡਾ ਨਾਮ ਇਸ ਸਮੇਂ ਜਿਹੜਾ ਦਿਲਜੀਤ ਦੋਸਾਂਝ ਪੂਰੇ ਦੇਸ਼ ਦੇ ਵਿੱਚ, ਵਰਲਡ ਵਾਈਡ ਦੇ ਵਿੱਚ ਹੋ ਚੁੱਕੇ ਨੇ। ਉਸ ਨੂੰ ਲੈ ਕੇ ਦਿਲਜੀਤ ਦੋਸਾਂਝ ਦਾ ਜਿਹੜਾ ਕਿ ATTITUDE, ਬਿਹੇਵੀਅਰ ਕਿਹੋ ਜਿਹਾ ਸੈੱਟ ਦੇ ਉੱਤੇ ਜਾਂ ਕਿਹੋ ਜਿਹਾ ਹੁਣ ਹੈਗਾ, ਕਿ ਜਿਹੜਾ ਪਿਛਲੀ ਵਾਰ ਜੱਟ ਐਂਡ ਜੂਲੀਅਟ 1 ਦੇ ਵਿੱਚ, 2 ਦੇ ਵਿੱਚ ਉਹਨਾਂ ਦਾ ਬਿਹੇਵੀਅਰ ਸੀਗਾ ਜਿਹੋ ਜਿਹਾ, ਉਹੋ ਜਿਹਾ ਹੁਣ ਵੀ ਹੈਗਾ?
ਦੇਖੋ, ਕੋਈ ਵੀ ਬੰਦਾ ਜਿਹੜਾ ਤਰੱਕੀ ਕਰਦਾ, ਉਹਦੇ ਵਿੱਚ ਕੁਛ ਨਾ ਕੁਛ ਵੱਖਰੇ, ਆਮ ਬੰਦਿਆਂ ਤੋਂ ਵੱਖਰੇ ਗੁਣ ਹੁੰਦੇ ਆ। ਦੇਖੋ, ਮੈਂ ਬੇਸ਼ੱਕ ਕਾਫੀ ਫਿਲਮਾਂ ਕੀਤੀਆਂ, 150 200 ਫਿਲਮਾਂ ਕੀਤੀਆਂ, ਪਰ ਜਦੋਂ ਦਲਜੀਤ ਜੀ ਦੇ ਨਾਲ ਕੰਮ ਕਰੀਦਾ ਤਾਂ ਐਦਾਂ ਅਹਿਸਾਸ ਹੁੰਦਾ ਹੈ, ਐਦਾਂ ਮਹਿਸੂਸ ਹੁੰਦਾ ਹੈ ਕਿ ਯਾਰ ਇਹਦੇ ਵਿੱਚ ਕੁਛ ਨਾ ਕੁਛ ਪਰਮਾਤਮਾ ਵੱਲੋਂ ਕੋਈ ਵੱਖਰੀ ਇਹਦੇ ਐਨਰਜੀ ਹੈ, ਦੇਣ ਹੈ ਪਰਮਾਤਮਾ ਦੀ, ਪਰਮਾਤਮਾ ਦੀ ਇਹਨਾਂ ਤੇ ਬਖਸ਼ਿਸ਼ ਹੈ।
ਦੇਣ ਹੈ।
ਪਹਿਲੀ ਫਿਲਮ ਜਦੋਂ ਜੱਟ ਐਂਡ ਜੂਲੀਅਟ 1 ਕੀਤੀ ਸੀਗੀ, ਉਦੋਂ ਜਦੋਂ ਪਹਿਲੇ ਸੀਨ ਦੇ ਵਿੱਚ ਇਹ ਰਿਹਰਸਲ ਕਰ ਰਹੇ ਸੀਗੇ ਮੇਰੇ ਨਾਲ, ਉਦੋਂ ਇੱਕ ਰਿਹਰਸਲ ਕਰਨ ਤੋਂ ਬਾਅਦ ਮੈਂ ਇਹਨਾਂ ਨੂੰ ਬੁਲਾ ਕੇ ਕਿਹਾ, ਮੈਂ ਕਿਹਾ, ਦਲਜੀਤ, ਤੁਸੀਂ ਥੀਏਟਰ ਕੀਤਾ ਹੋਇਆ ਹੈ? ਕਹਿੰਦੇ ਨਹੀਂ। ਮੈਂ ਕਿਹਾ, ਯਾਰ ਇੰਨੀ ਐਨਰਜੀ ਤੇਰੇ ਅੰਦਰ ਕਿੱਥੋਂ ਆਈ? ਉਹੀ ਸੇਮ ਐਨਰਜੀ ਅੱਜ 10 ਸਾਲਾਂ ਬਾਅਦ ਜਾਂ 12 ਸਾਲਾਂ ਬਾਅਦ ਇਹ ਜਿਹੜੀ 3 ਬਣੀ ਹੈ, ਉਸੇ ਤਰ੍ਹਾਂ ਦਿਖਦਾ ਹੈ। ਹੁਣ ਇਸ ਵੇਲੇ ਇਹ ਇੰਟਰਨੈਸ਼ਨਲ ਆਰਟਿਸਟ ਹੈ, ਸਿੰਗਰ ਵੀ ਔਰ ਪਰਫਾਰਮਰ ਵੀ ਔਰ ਐਕਟਰ ਵੀ, ਪਰ ਇਹਦੇ ਅੰਦਰ ਕੁਛ ਵੀ, ਕੋਈ ਵੀ ਜਿਹਨੂੰ ਕਹਿੰਦੇ ਆ ਹਉਮੈ ਜਾਂ ATTITUDE, ਇਹੋ ਜਿਹੀ ਕੋਈ ਚੀਜ਼ ਨਹੀਂ ਹੈ। ਬਹੁਤ ਨਿਮਰਤਾ ਹੈ। ਆਪਾਂ ਨੂੰ ਸਾਰਿਆਂ ਨੂੰ ਇਸ ਚੀਜ਼ ਨੂੰ ਇਹਨਾਂ ਤੋਂ ਗ੍ਰਹਿਣ ਕਰਨਾ ਚਾਹੀਦਾ, ਸਿੱਖਣਾ ਚਾਹੀਦਾ ਔਰ ਮੈਂ ਤਾਂ ਬੜਾ ਇੰਸਪਾਇਰ ਹੋਇਆ ਇਹਨਾਂ ਤੋਂ।
ਤੁਸੀਂ ਸਰ ਇਹਨਾਂ ਤੋਂ ਇੰਸਪਾਇਰ ਹੋ, ਲੋਕ ਤੁਹਾਡੇ ਤੋਂ ਵੀ ਬਹੁਤ ਜ਼ਿਆਦਾ ਇੰਸਪਾਇਰ ਨੇ। ਤੁਸੀਂ ਇਸ ਫਿਲਮ ਦਾ ਹਿੱਸਾ ਬਣੇ ਹੋ, ਬਹੁਤ ਫੈਨਸ ਤੁਹਾਡੇ ਵੀ ਨੇ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਜੱਟ ਐਂਡ ਜੂਲੀਅਟ ਆ ਰਹੀ ਹੈ, ਕੀ ਉਹਨਾਂ ਨੂੰ ਕਹਿਣਾ ਚਾਹੋਗੇ?
ਦੇਖੋ, ਕੀ ਹੈ ਕਿ ਜੱਟ ਐਂਡ ਜੂਲੀਅਟ 3 ਆ ਰਹੀ ਹੈ ਤੇ ਜਿੱਦਾਂ 1 ਤੇ 2 ਨੂੰ ਤੁਸੀਂ ਪਿਆਰ ਦਿੱਤਾ, ਦੇਖੋ ਦਲਜੀਤ ਕਰਕੇ ਤਾਂ ਤੁਸੀਂ ਆਣਾ ਹੀ ਆਣਾ ਹੈ, ਤੇ ਮਾੜਾ ਮੋਟਾ ਸਾਡੇ ਤੇ ਵੀ ਪਿਆਰ ਜ਼ਰੂਰ ਰੱਖਿਓ ਆਪਣਾ।
ਨਹੀਂ, ਤੁਹਾਨੂੰ ਵੀ ਬਹੁਤ ਪਿਆਰ ਕਰਦੇ ਨੇ ਸਰ, ਬਹੁਤ ਫੈਨਸ ਨੇ ਤੁਹਾਡੇ।
ਬਸ ਸ਼ੁਕਰੀਆ ਜੀ। ਜ਼ਰੂਰ ਇਸ ਫਿਲਮ ਨੂੰ ਵੀ ਦੇਖਿਓ ਔਰ ਤੁਸੀਂ ਇੰਜੋਏ ਕਰੋਗੇ। ਸਾਡਾ ਜਿੰਨਾ ਕੁ ਵੀ ਇਹਦੇ ਵਿੱਚ ਸਾਡੇ ਹਿੱਸੇ ਕਿਰਦਾਰ ਆਇਆ ਹੈ, ਉਹਨਾਂ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ ਜੀ। ਹਾਂਜੀ।
ਬਹੁਤ ਬਹੁਤ ਧੰਨਵਾਦ। ਤਾਂ ਇੱਥੇ ਅਸੀਂ ਗੱਲਬਾਤ ਕੀਤੀ ਹੈ BN Sharma ji ਦੇ ਨਾਲ। ਤੁਸੀਂ ਦੇਖਿਆ ਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਤੁਸੀਂ ਜ਼ਰੂਰ ਜਿਹੜਾ 27 ਜੁਲਾਈ ਨੂੰ ਜਾ ਕੇ ਜਿਹੜੀ ਫਿਲਮ ਜੱਟ ਐਂਡ ਜੂਲੀਅਟ 3 ਦੇਖੋ ਤੇ ਬਹੁਤ ਬਹੁਤ ਪਿਆਰ ਦਿਓ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਵਿਸ਼ਾਲ ਦੇ ਨਾਲ।